ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਸਾਰੀ ਖਲਕਤ ਜੋ ਸਾਜੀ ਹੈ, ਸਾਰੀ ਖਲਕਤ ਦੇ ਵਿੱਚ ਸਾਜ ਕੇ ਮਹਾਰਾਜ ਆਪ ਵਿੱਚ ਵਿਚਰ ਰਹੇ ਹਨ। ਤੇ ਖਾਲਸਾ ਜੀ ਉਹ ਵਿਰਲੀਆਂ ਅੱਖਾਂ ਹਨ ਜਿਹੜੀਆਂ ਉਸ ਦਾਤੇ ਨੂੰ ਵੇਖ ਲੈਂਦੀਆਂ, ਤੇ ਨਹੀਂ ਤੇ ਸਾਡੇ ਵਰਗੇ ਸਾਰਾ ਸਮਾਂ ਮਾਇਆ ਦੇ ਮੋਹ ਅੰਦਰ, ਮਾਇਆ ਦੇ ਖਿਲਾਰ ਪਾਉਣ ਵਿੱਚ, ਮਾਇਆ ਪਿੱਛੇ ਭੱਜਦਿਆਂ ਗਵਾ ਕੇ ਤੇ ਇੱਥੋਂ ਤੁਰ ਜਾਂਦੇ ਆ। ਉਹ ਵਿਰਲੇ ਹਨ ਜਿਹੜੇ ਖਾਲਸਾ ਜੀ ਸਤਿਗੁਰਾਂ ਨੂੰ ਲੱਭਦੇ ਹਨ। ਜਿਵੇਂ ਕਿਸੇ ਦਾ ਪੁੱਤ ਗਵਾਚਾ ਹੋਵੇ ਤੇ ਉਹ ਮਾਂ ਲੱਭਦੀ ਹੈ ਨਾ ਖਾਲਸਾ ਜੀ, ਇਸੇ ਪ੍ਰਕਾਰ ਹਰੀ ਦੇ ਜਨ ਪਰਮੇਸ਼ਰ ਨੂੰ ਲੱਭਦੇ ਹਨ, ਕਿਉਂਕਿ ਉਹਨਾਂ ਦਾ ਉਹਦੇ ਨਾਲ ਪ੍ਰੇਮ ਹੁੰਦਾ। ਉਹ ਜਾਣ ਜਾਂਦੇ ਆ ਵੀ ਸਾਨੂੰ ਪੈਦਾ ਕਰਨ ਵਾਲਾ ਉਹ ਹੈ, ਉਹ ਜਾਣ ਜਾਂਦੇ ਆ ਸਾਨੂੰ ਰਿਜ਼ਕ ਦੇਣ ਵਾਲਾ ਉਹੀ ਹੈ, ਸਾਨੂੰ ਦੇਹੀ ਦੇਣ ਵਾਲਾ ਉਹੀ ਹੈ, ਸਾਨੂੰ ਇਹ ਧਰਤੀ ਆਕਾਸ਼ ਦੇਣ ਵਾਲਾ ਵੀ ਉਹੀ ਹੈ। ਉਹ ਜਾਣ ਜਾਂਦੇ ਆ ਤੇ ਇਸੇ ਕਰਕੇ ਫਿਰ ਖਾਲਸਾ ਜੀ ਉਹ ਉਸ ਭੱਜੋ ਨੱਠੀ ਵਿੱਚ ਪੈਂਦੇ ਆ ਵੀ ਸਾਨੂੰ ਰੱਬ ਮਿਲ ਜਾਵੇ। ਤੇ ਰੱਬ ਨੂੰ ਪਾਉਣ ਵਾਸਤੇ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਉਹਦੇ ਨਾਮ ਦਾ ਸਹਾਰਾ ਲੈਣਾ ਪਵੇਗਾ, ਉਹਦੇ ਨਾਮ ਨੂੰ ਆਵਾਜ਼ਾਂ ਮਾਰਨੀਆਂ ਪੈਣਗੀਆਂ, ਨਾਮ ਲੈ ਕੇ ਫਿਰ ਉਹ ਮਿਲੇਗਾ। ਫਿਰ ਉਹ ਖਾਲਸਾ ਜੀ ਇੱਕ ਥਾਂ ਟਿ ਟਿਕਾਣਾ ਕਰਕੇ ਬੈਠ ਕੇ ਪਰਮੇਸ਼ਰ ਦਾ ਨਾਮ ਜਪਦੇ ਆ। ਫਿਰ ਜਦੋਂ ਉਹ ਜਪਣ ਲੱਗ ਪੈਂਦੇ ਆ, ਹੌਲੀ ਹੌਲੀ ਮਹਾਰਾਜ ਦੇ ਨੇੜੇ ਹੁੰਦੇ ਜਾਂਦੇ ਆ। ਕਿਉਂ ਰੱਬ ਕਿਤੇ ਬਾਹਰੋਂ ਥੋੜ੍ਹਾ ਆਉਣਾ, ਰੱਬ ਤੇ ਖਾਲਸਾ ਜੀ ਸਾਡੇ ਹਿਰਦੇ ਵਿੱਚ ਬੈਠਾ ਹੈ। ਰੱਬ ਇਹ ਸਾਰੀ ਖਲਕਤ ਵਿੱਚ ਬੈਠਾ ਹੈ। ਬਲਿਹਾਰੀ ਕੁਦਰਤ ਵਸਿਆ, ਉਹ ਤੇ ਸਾਰੀ ਕੁਦਰਤ ਕਰਕੇ ਵਸਿਆ ਹੋਇਆ ਹੈ। ਸਾਰੀ ਕੁਦਰਤ ਵਿੱਚ, ਰੁੱਖਾਂ ਵਿੱਚ ਖਾਲਸਾ ਜੀ, ਪੰਛੀਆਂ ਵਿੱਚ, ਜਾਨਵਰਾਂ ਵਿੱਚ, ਬਨਸਪਤੀ ਵਿੱਚ, ਸਾਰੀਆਂ ਖਾਣੀਆਂ ਦੇ ਵਿੱਚ ਉਹ ਦਾਤਾ ਵਸਿਆ ਹੋਇਆ ਹੈ। ਇਸ ਕਰਕੇ ਉਹਦਾ ਜਿਹੜਾ ਨਾਮ ਹੈ ਨਾ, ਉਹ ਹੀ ਉਹਦੇ ਤੱਕ ਸਾਨੂੰ ਲੈ ਕੇ ਜਾ ਸਕਦਾ, ਹੋਰ ਕੋਈ ਸਾਧਨ ਨਹੀਂ। ਉਹਦੇ ਤੱਕ ਜੇ ਪਹੁੰਚਣਾ ਹੈ, ਸੇਵਾ ਤੇ ਸਿਮਰਨ ਦੋ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ, ਫਿਰ ਉਹ ਮਹਾਰਾਜ ਜੀ ਆਪ ਆ ਕੇ ਮਿਲਣਗੇ। ਜਿਵੇਂ ਪੀਰ ਬਾਬਾ ਬੁੱਢਣ ਸ਼ਾਹ ਜੀ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਖਾਲਸਾ ਜੀ, ਉਹਨਾਂ ਦੀਆਂ ਬੜੀਆਂ ਕਵਾਲੀਆਂ ਆ ਆਮ ਜਿਹੜੇ ਬਣੇ ਪੀਰਾਂ ਦੀਆਂ ਜਗ੍ਹਾ ਜਿਨ੍ਹਾਂ ਆਪੋ ਬਣੀਆਂ, ਜਿੱਥੇ ਪੀਰ ਕੋਈ ਹੋਇਆ ਹੀ ਨਹੀਂ, ਤੇ ਉੱਥੇ ਵੀ ਖਾਲਸਾ ਜੀ ਉਹ ਵੱਜਦੀਆਂ ਨੇ, ਉਹ ਟੇਪਾਂ ਉੱਥੇ ਵੀ ਵੱਜਦੀਆਂ ਨੇ। ਤੇ ਉਹ ਪੀਰ ਬਾਬਾ ਬੁੱਢਣ ਸ਼ਾਹ ਦਾ ਇਤਿਹਾਸ ਵੀ ਕਿਸੇ ਨੂੰ ਬਹੁਤਾ ਜਾਣੂ ਨਹੀਂ। ਤੇ ਜਿਸ ਵੇਲੇ ਪੀਰ ਬਾਬਾ ਬੁੱਢਣ ਸ਼ਾਹ ਜੀ ਭਗਤੀ ਕਰਦੇ ਸੀ ਤੇ ਪਹਿਲਾਂ ਹੰਕਾਰੀ ਹੋ ਗਏ ਸਨ, ਤੇ ਜਦੋਂ ਕੋਈ ਉਹਨਾਂ ਦੇ ਸਿਰ ਉੱਤੇ ਕੋਈ ਪੰਛੀ, ਕੋਈ ਕਾਂ, ਕੋਈ ਚਿੜੀ ਆ ਕੇ ਬੈਠਦੀ ਤੇ ਉਹਨੂੰ ਭਸਮ ਕਰ ਦਿੰਦੇ ਸੀ ਵੀ ਤੂੰ ਸਾਡੇ ਸਿਰ ਤੇ ਕਿਵੇਂ ਬੈਠ ਗਈ, ਸਾਡੇ ਤੋਂ ਤੂੰ ਵੱਡੀ ਹੋ ਗਈ।
ਤੇ ਇਹ ਐਵੇਂ ਬਿਰਤੀ ਕਰਦੇ ਸੀ ਤੇ ਬਿਰਤੀ ਟਿਕਦੀ ਨਹੀਂ ਸੀ। ਰੱਬ ਰੱਬ ਬਹੁਤ ਕਰਦੇ ਸੀ ਪਰ ਰੱਬ ਤੱਕ ਪਹੁੰਚਦੀ ਨਹੀਂ ਸੀ ਆਵਾਜ਼। ਇੱਕ ਦਿਨ ਮਹਾਰਾਜ ਨੇ ਖੇਡ ਵਰਤਾਈ, ਇੱਕ ਛੋਟੀ ਜਿਹੀ ਸਿੱਖਾਂ ਦੀ ਬੱਚੀ ਬੱਕਰੀਆਂ ਚਾਰਦੀ ਉਸ ਪਹਾੜੀ ਵੱਲ ਚਲੀ ਗਈ ਤੇ ਉਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਆਸਾ ਦੀ ਵਾਰ ਦੇ ਵਿੱਚੋਂ ਸ਼ਬਦ ਗਾਇਨ ਕਰਦੀ ਸੀ। ਜਦੋਂ ਉਹ ਆਵਾਜ਼ ਪੀਰ ਬਾਬਾ ਬੁੱਢਣ ਸ਼ਾਹ ਦੇ ਕੰਨੀਂ ਪਈ, ਬੜਾ ਆਨੰਦ ਆਇਆ, ਕਿਉਂਕਿ ਉਹ ਜਿਹੜੀ ਪੰਕਤੀ ਸੀ ਉਹਦੇ ਵਿੱਚ ਬਹੁਤ ਵੱਡਾ ਗਿਆਨ ਸੀ। ਤੇ ਜਦੋਂ ਆਵਾਜ਼ ਮਾਰੀ ਵੀ ਬੱਚੀਏ ਤੂੰ ਕੀ ਗਾਉਂਦੀ ਹੈ, ਤਾਂ ਉਹਨੇ ਦੱਸਣਾ ਕੀਤਾ ਵੀ ਮੈਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਗਾਉਂਦੀ ਹਾਂ। ਇਹ ਕੌਣ ਹੋਏ ਨੇ, ਕਿੱਥੇ ਮਿਲਣਗੇ, ਕਿੱਥੇ ਨੇ ਹੁਣ? ਫਿਰ ਉਹ ਬੱਚੀ ਨੇ ਦੱਸਣਾ ਕੀਤਾ ਵੀ ਉਹ ਤੇ ਸਾਰੇ ਕਣ ਕਣ ਵਿੱਚ ਹੈ। ਜੇ ਮੈਂ ਆਕਾਸ਼ਾਂ ਨੂੰ ਵੇਖਦੀ ਹਾਂ ਤੇ ਮੈਨੂੰ ਗੁਰੂ ਨਾਨਕ ਦਿਖਦਾ, ਜੇ ਮੈਂ ਰੁੱਖਾਂ 'ਚ ਦੇਖਦੀ ਹਾਂ ਤੇ ਮੈਨੂੰ ਗੁਰੂ ਨਾਨਕ ਦਿਖਦਾ, ਜੇ ਮੈਂ ਬਨਸਪਤੀ ਵਿੱਚ ਦੇਖਦੀ ਹਾਂ ਤੇ ਮੈਨੂੰ ਗੁਰੂ ਨਾਨਕ ਦਿਖਦਾ, ਜੇ ਮੈਂ ਕਿਸੇ ਜੀਵ ਨੂੰ ਦੇਖਦੀ ਹਾਂ ਉਹਦੇ ਵਿੱਚ ਵੀ ਮੈਨੂੰ ਸਤਿਗੁਰੂ ਗੁਰੂ ਨਾਨਕ ਦਿਖਦਾ। ਤੇ ਇਹੋ ਜਿਹੀ ਬਿਰਤੀ ਛੋਟੀ ਜਿਹੀ ਬੱਚੀ ਦੀ ਵੇਖ ਕੇ ਤੇ ਹੈਰਾਨ ਹੋ ਗਏ ਪੀਰ ਬਾਬਾ ਬੁੱਢਣ ਸ਼ਾਹ ਜੀ। ਕਹਿੰਦੇ ਜੇ ਮੈਂ ਮਿਲਣਾ ਹੋਵੇ ਤੇ ਮੈਂ ਕੀ ਕਰਾਂ, ਮੈਂ ਕਿੱਥੇ ਜਾ ਕੇ ਮਿਲਾਂ? ਤੇ ਉਹ ਛੋਟੀ ਜਿਹੀ ਬੱਚੀ ਦਾ ਜਵਾਬ ਸੀ, ਪੀਰ ਜੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਤਿਗੁਰੂ ਗੁਰੂ ਨਾਨਕ ਸਾਹਿਬ ਦਿਲਾਂ ਦੀਆਂ ਜਾਣਦੇ ਨੇ, ਤੁਸੀਂ ਇੱਥੇ ਬਹਿ ਕੇ ਉਹਨਾਂ ਨੂੰ ਯਾਦ ਕਰੋ, ਮਹਾਰਾਜ ਆਪ ਆ ਕੇ ਤੁਹਾਨੂੰ ਮਿਲਣਗੇ। ਐਸੀ ਵਡਿਆਈ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ। ਖਾਲਸਾ ਜੀ ਕਿ ਸਾਰੀ ਦੁਨੀਆ ਦਾ ਭ੍ਰਮਣ ਕੀਤਾ ਹੈ ਮਹਾਰਾਜ, ਨੁਕਰਾਂ ਕੋਨਿਆਂ ਤੱਕ ਵੀ ਧਰਤੀ ਦੇ ਗਏ ਨੇ। ਕਿਉਂ? ਕਿਉਂਕਿ ਜਿੱਥੇ ਕੋਈ ਗੁਰਮੁਖ ਪਿਆਰਾ ਰੱਬ ਨੂੰ ਚੇਤੇ ਕਰਦਾ ਸੀ ਉੱਥੇ ਹੀ ਮਹਾਰਾਜ ਪਹੁੰਚ ਗਏ, ਕਿਉਂਕਿ ਮਹਾਰਾਜ ਆਪ ਰੱਬ ਸਨ। ਭਾਈ ਲਾਲੋ ਦੇ ਘਰ ਪਹੁੰਚ ਗਏ ਗਰੀਬ ਸਿੱਖ ਦੇ। ਮਹਾਰਾਜ ਨੇ ਕਿੰਨਿਆਂ ਨੂੰ ਤਾਰਿਆ। ਖਾਲਸਾ ਜੀ ਕੋਨੇ ਕੋਨੇ ਤੇ ਜਾ ਕੇ ਭਲਾ ਕੀਤਾ। ਅਸੀਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਯਾਦ ਤੱਕ ਨਹੀਂ ਕਰਦੇ, ਤੇ ਫਿਰ ਸਾਡਾ ਪ੍ਰੇਮ ਕਿਵੇਂ ਮਹਾਰਾਜ ਨਾਲ ਬਣੇਗਾ? ਤੇ ਜਦੋਂ ਇਹ ਗੱਲ ਆਖੀ ਪੀਰ ਬਾਬਾ ਬੁੱਢਣ ਸ਼ਾਹ ਨੂੰ, ਤੇ ਉਹ ਜਿਹੜੀਆਂ ਪੀਰ ਬਾਬਾ ਬੁੱਢਣ ਸ਼ਾਹ ਦੇ ਕੋਲੇ ਬੱਕਰੀਆਂ ਸੀ ਨਾ, ਇਹ ਉਸੇ ਬੱਚੀ ਦੀਆਂ ਦਿੱਤੀਆਂ ਹੋਈਆਂ ਸੀ। ਦੋ ਬੱਕਰੀਆਂ ਉਹ ਦੇ ਗਈ ਸੀ ਵੀ ਪੀਰ ਜੀ ਇਹਨਾਂ ਦਾ ਦੁੱਧ ਪੀ ਲਿਆ ਕਰਿਓ। ਤੇ ਫਿਰ ਖਾਲਸਾ ਜੀ ਪੀਰ ਬਾਬਾ ਬੁੱਢਣ ਸ਼ਾਹ ਨੇ ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਅੰਤਰਜਾਮੀ ਸਤਿਗੁਰੂ ਪੀਰਾਂ ਦੇ ਪੀਰ ਦਾਤੇ ਜਦੋਂ ਮਹਾਰਾਜ ਨੂੰ ਯਾਦ ਕਰਨਾ ਸ਼ੁਰੂ ਕੀਤਾ ਨਾ, ਤੇ ਫਿਰ ਖੇਡ ਵਰਤੀ। ਮਹਾਰਾਜ ਨੂੰ ਯਾਦ ਕਰਦਿਆਂ ਕਰਦਿਆਂ ਵੈਰਾਗ ਆਉਣ ਲੱਗ ਪਿਆ। ਜਦੋਂ ਬੰਦਾ ਵੈਰਾਗੀ ਹੋ ਜਾਵੇ ਰੱਬ ਤੱਕ ਆਵਾਜ਼ ਪਹੁੰਚਣੀ ਸ਼ੁਰੂ ਹੋ ਜਾਂਦੀ। ਜਦੋਂ ਖਾਲਸਾ ਜੀ ਵੈਰਾਗ ਆਉਣ ਲੱਗ ਪਿਆ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਨ ਲੱਗ ਪਏ ਤੇ ਮਹਾਰਾਜ ਬਹੁਤ ਦੂਰ ਦੁਰਾਡੇ ਉਦਾਸੀ ਤੇ ਸਨ। ਫਿਰ ਸਤਿਗੁਰੂ ਮਹਾਰਾਜ ਉੱਥੋਂ ਭਾਈ ਬਾਲੇ ਤੇ ਮਰਦਾਨੇ ਦੇ ਸਮੇਤ ਮਹਾਰਾਜ ਜੀ ਇਹ ਜੰਗਲਾਂ ਵਿੱਚ, ਕੀਰਤਪੁਰ ਦੇ ਜੰਗਲਾਂ ਵਿੱਚ ਆ ਪਹੁੰਚੇ। ਇੱਥੇ ਆ ਕੇ ਵੇਖਿਆ ਪੀਰ ਬਾਬਾ ਬੁੱਢਣ ਸ਼ਾਹ ਦੇ ਕੋਲ ਪਹੁੰਚੇ, ਆਖਿਆ ਪੀਰ ਜੀ।
ਅਸੀਂ ਆ ਗਏ ਹਾਂ। ਤੇ ਉਹਨਾਂ ਨੇ ਕਦੇ ਵੇਖਿਆ ਹੀ ਨਹੀਂ ਸੀ। ਕਹਿੰਦੇ ਤੁਸੀਂ ਕੌਣ ਹੋ? ਜਦੋਂ ਦੱਸਿਆ ਭਾਈ ਮਰਦਾਨਾ ਜੀ ਨੇ ਵੀ ਇਹ ਗੁਰੂ ਨਾਨਕ ਨਿਰੰਕਾਰੀ ਨੇ, ਤੇ ਮਹਾਰਾਜ ਦੇ ਚਰਨੀਂ ਢਹਿ ਪਏ, ਆਸਣ ਦਿੱਤਾ ਬੈਠਣ ਨੂੰ। ਤੇ ਖਾਲਸਾ ਜੀ ਭੱਜ ਕੇ ਜਾ ਕੇ ਬੱਕਰੀਆਂ ਚੋ ਕੇ ਤੇ ਕੁੱਜਾ ਭਰ ਲਿਆਏ ਕਿ ਮਹਾਰਾਜ ਜੀ ਆ ਛਕੋ। ਤੇ ਸਤਿਗੁਰੂ ਜੀ ਮਹਾਰਾਜ ਕਹਿਣ ਲੱਗੇ, ਨਾ ਭਾਈ, ਇਹ ਤੇਰੀ ਅਜੇ ਬਿਰਤੀ ਹੰਕਾਰੀ ਸੀ, ਇਹ ਅਸੀਂ ਨਹੀਂ ਛਕ ਸਕਦੇ, ਅਜੇ ਨਹੀਂ ਛਕਣਾ। ਜਦੋਂ ਤੂੰ ਅੰਦਰੋਂ ਪੂਰਾ ਹੋ ਜਾਏਗਾ, ਸਾਡੇ ਨਾਲ ਜੁੜ ਜਾਵੇਂਗਾ, ਰੱਬ ਨਾਲ ਜੁੜ ਜਾਵੇਂਗਾ, ਉਦੋਂ ਤੇਰੇ ਘਰੋਂ ਛਕਾਂਗੇ। ਬਹੁਤ ਬਚਨ ਬਿਲਾਸ ਹੋਏ। ਮਹਾਰਾਜ ਨੇ ਪੀਰ ਬਾਬਾ ਬੁੱਢਣ ਸ਼ਾਹ ਨੂੰ ਨਾਮਦਾਨ ਦਿੱਤਾ। ਨਾਮ ਦੇ ਕੇ ਆਖਿਆ ਵੀ ਇੱਥੇ ਬੈਠ ਕੇ ਜਪੋ ਤੇ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਜਿਹੜਾ ਦੁੱਧ ਆ ਛਕਾਂਗੇ। ਤੇ ਖਾਲਸਾ ਜੀ ਉਹ ਕੁੱਜੇ ਨੂੰ ਕੱਪੜੇ ਨਾਲ ਬੰਨ੍ਹ ਕੇ ਤੇ ਮਿੱਟੀ 'ਚ ਨੱਪ ਦਿੱਤਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਚਲੇ ਗਏ। ਪੀਰ ਬਾਬਾ ਬੁੱਢਣ ਸ਼ਾਹ ਨੇ ਉਸ ਵੇਲੇ ਯਾਦ ਜਿਹੜੀ ਮਹਾਰਾਜ ਨਾਲ ਜੋੜ ਛੱਡੀ। ਫਿਰ ਛੇਵਾਂ ਜਾਮਾ ਹੋਇਆ। ਪੀਰ ਬਾਬਾ ਬੁੱਢਣ ਸ਼ਾਹ ਨੇ ਯਾਦ ਕੀਤਾ ਕਿ ਮਹਾਰਾਜ ਸੁਣਿਆ ਹੈ ਛੇਵਾਂ ਜਾਮਾ ਵੀ ਤੁਹਾਡਾ ਵਰਤ ਗਿਆ, ਕਿਰਪਾ ਕਰੋ। ਉਸ ਵੇਲੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਸਤਿਗੁਰੂ ਖਾਲਸਾ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਨਜ਼ਰਬੰਦ ਸਨ। ਮਹਾਰਾਜ ਨੇ ਉੱਥੋਂ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਨੂੰ ਬਚਨ ਕੀਤਾ ਕਿ ਜਾਓ ਜਾ ਕੇ ਪੀਰ ਜੀ ਨੂੰ ਦਰਸ਼ਨ ਦਿਓ। ਤੇ ਬਾਬਾ ਜੀ ਨੇ ਪੁੱਛਣਾ ਕੀਤਾ ਕਿ ਮਹਾਰਾਜ ਮੈਂ ਕਿਵੇਂ ਦਰਸ਼ਨ ਦੇਵਾਂਗਾ, ਨਾਲੇ ਮੈਂ ਕਿਵੇਂ ਉਹਨਾਂ ਨੂੰ ਲੱਭਾਂਗਾ ਏਡੇ ਵੱਡੇ ਜੰਗਲ ਦੇ ਵਿੱਚ। ਸਤਿਗੁਰਾਂ ਨੇ ਆਖਿਆ ਜਿੱਥੇ ਗੁਰੂ ਨਾਨਕ ਸਾਹਿਬ ਦੀ ਕਲਾ ਵਰਤੇਗੀ ਉੱਥੇ ਰੁਕ ਜਾਇਓ। ਜਦੋਂ ਗਏ ਤੇ ਖਾਲਸਾ ਜੀ ਕੀ ਵੇਖਦੇ, ਜੰਗਲ ਦੇ ਵਿੱਚ ਸ਼ੇਰ ਬੱਕਰੀਆਂ ਨੂੰ ਚਾਰ ਰਿਹਾ। ਤੇ ਉੱਥੇ ਹੀ ਘੋੜੇ ਤੋਂ ਉਤਰ ਗਏ ਵੀ ਇਹ ਗੁਰੂ ਨਾਨਕ ਸਾਹਿਬ ਦਾ ਹੀ ਘਰ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ। ਤੇ ਫਿਰ ਜਾ ਕੇ ਪੀਰ ਜੀ ਨੂੰ ਦਰਸ਼ਨ ਦਿੱਤੇ। ਤੇ ਜਦੋਂ ਪੀਰ ਜੀ ਨੇ ਅੱਗੋਂ ਆਖਿਆ ਕਿ ਮਹਾਰਾਜ ਜਿਹੜਾ ਪਹਿਲੇ ਜਾਮੇ ਵਿੱਚ ਦਰਸ਼ਨ ਹੋਏ ਸਨ ਉਹ ਦਰਸ਼ਨ ਦਿਓ। ਤੇ ਬਾਬਾ ਗੁਰਦਿੱਤਾ ਜੀ ਦੇ ਵਿੱਚੋਂ ਪਹਿਲਾਂ ਛੇਵੇਂ ਪਾਤਸ਼ਾਹ ਦੇ ਦਰਸ਼ਨ ਹੋਏ, ਫਿਰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਰੂਪ ਨੂੰ ਪਲਟ ਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਬਾਬਾ ਗੁਰਦਿੱਤਾ ਜੀ ਦੇ ਵਿੱਚੋਂ ਪੀਰ ਬਾਬਾ ਬੁੱਢਣ ਸ਼ਾਹ ਜੀ ਨੂੰ ਹੋਏ। ਫਿਰ ਉਹ ਦੁੱਧ ਦਿੱਤਾ ਤੇ ਪੀਰ ਬਾਬਾ ਬੁੱਢਣ ਸਾਹਿਬ ਨੇ ਬੜੇ ਪ੍ਰੇਮ ਦੇ ਨਾਲ ਫਿਰ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਉਹ ਜਿਹੜਾ ਰੱਖਿਆ ਹੋਇਆ ਦੁੱਧ ਸੀ ਖਾਲਸਾ ਜੀ ਛਕਿਆ। ਫਿਰ ਜਾ ਕੇ ਪੀਰ ਬਾਬਾ ਬੁੱਢਣ ਸਾਹਿਬ ਜੀ ਦੀ ਪੂਰੀ ਪਈ ਸੀ। ਤੇ ਸਾਡੇ ਲੋਕ ਇੱਥੇ ਦੋ ਕੁ ਇੱਟਾਂ ਰੱਖ ਕੇ ਜਗ੍ਹਾ ਬਣਾ ਕੇ ਉੱਥੇ ਪੀਰ ਬਾਬਾ ਬੁੱਢਣ ਸ਼ਾਹ ਦੀਆਂ ਕਵਾਲੀਆਂ ਲਾ ਲੈਂਦੇ। ਇਹਨਾਂ ਨੂੰ ਕੀ ਨੌਲੇਜ ਹੈ ਵੀ ਬਾਬਾ ਬੁੱਢਣ ਸਾਹਿਬ ਨੇ ਕੀ ਬੰਦਗੀ ਕੀਤੀ ਹੈ ਤੇ ਕਿਹਦੀ ਬੰਦਗੀ ਕੀਤੀ ਹੈ। ਇਸ ਕਰਕੇ ਗੁਰਮੁਖੋ ਜਿੱਥੇ ਰੱਬ ਨੂੰ ਯਾਦ ਕਰੀਏ ਰੱਬ ਉੱਥੇ ਆ ਜਾਂਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਪੀਰ ਬਾਬਾ ਬੁੱਢਣ ਸ਼ਾਹ ਜੀ ਕੀਰਤਪੁਰ ਦੀਆਂ ਪਹਾੜੀਆਂ ਦੇ ਵਿੱਚ ਯਾਦ ਕਰਦੇ ਨੇ ਤੇ ਉੱਥੇ ਹੀ ਮਹਾਰਾਜ ਪਹੁੰਚ ਗਏ ਸੱਚੇ ਪਾਤਸ਼ਾਹ। ਤੇ ਇਸ ਕਰਕੇ ਗੁਰਮੁਖੋ ਸਤਿਗੁਰੂ ਸਾਡੇ ਕੋਲ ਵੀ ਆ ਜਾਂਦੇ ਆ, ਐਸੀ ਨਹੀਂ ਵੀ ਸਾਡੇ ਕੋਲ ਨਹੀਂ ਆ ਸਕਦੇ, ਪਰ ਸਾਡਾ ਕੋਈ ਜਪ ਤਪ ਹੀ ਨਹੀਂ, ਅਸੀਂ ਕੋਈ ਮਹਾਰਾਜ ਨੂੰ ਯਾਦ ਕਰਦੇ ਹੀ ਨਹੀਂ। ਸਤਿਗੁਰਾਂ ਨੂੰ ਯਾਦ ਕਰਾਂਗੇ ਫਿਰ ਹੀ ਸਤਿਗੁਰੂ ਤੁਹਾਡੇ ਕੋਲੇ ਆ ਜਾਣਗੇ, ਤੁਹਾਨੂੰ ਪ੍ਰਤੱਖ ਦਰਸ਼ਨ ਦੇਣਗੇ।
ਪਰ ਸਾਡੀ ਬਿਰਤੀ ਤੇ ਖਾਲਸਾ ਜੀ ਅੜੀ ਆ ਪੈਸਿਆਂ ਦੇ ਵਿੱਚ, ਪੀ ਆਰਾਂ ਦੇ ਵਿੱਚ, ਕੰਮਾਂ ਕਾਜਾਂ ਦੇ ਵਿੱਚ, ਧੀਆਂ ਪੁੱਤਾਂ ਦੇ ਵਿੱਚ। ਤੇ ਇਹ ਸੱਚ ਗੱਲ ਜਾਣਿਓ, ਸਤਿਗੁਰੂ ਮਹਾਰਾਜ ਕਹਿੰਦੇ ਆ ਵੀ ਇੱਥੇ ਜਿਹੜਾ ਸਮਾਂ ਹੈ, ਸੰਸਾਰ ਹੈ ਨਾ, ਇੱਥੇ ਆਵੇ ਨੰਗੇ ਜਾਹੇ ਨੰਗੇ, ਵਿੱਚੇ ਕਰੇ ਵਿਥਾਰ। ਮਹਾਰਾਜ ਕਹਿੰਦੇ ਇੱਥੋਂ ਸਾਰੇ ਜਗਤ ਵਿੱਚੋਂ ਖਾਲੀ ਹੱਥ ਹੀ ਆਪਾਂ ਆਏ ਸਾਂ ਤੇ ਖਾਲੀ ਹੱਥ ਹੀ ਇੱਥੋਂ ਚਲੇ ਜਾਣਾ। ਐਵੇਂ ਮਾਇਆ ਦੇ ਖਿਲਾਰੇ ਪਾਉਂਦੇ ਫਿਰਦੇ ਆ, ਇੱਥੇ ਕੱਖ ਨਹੀਂ ਜੇ ਆਪਣਾ ਰਹਿਣਾ, ਇੱਥੋਂ ਸਭ ਕੁਝ ਛੱਡ ਕੇ ਜਾਣਾ ਪੈਣਾ। ਹਾਂ, ਲੋੜ ਅਨੁਸਾਰ ਕਰੀ ਚੱਲੋ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਸਿੱਖੀ ਬਾਰੇ ਦੱਸੋ, ਸਤਿਗੁਰਾਂ ਬਾਰੇ ਦੱਸੋ, ਆਪਣੇ ਪਰਿਵਾਰ ਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਜੋੜ ਦਿਓ। ਜੇ ਤੁਸੀਂ ਵੱਡੇ ਪੁਰਖੇ ਹੋ ਘਰ ਦੇ ਵਿੱਚ, ਜੇ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਨਾਲ ਜੋੜ ਦਿੰਦੇ ਹੋ ਨਾ, ਤੇ ਤੁਹਾਨੂੰ ਵੀ ਮੁਕਤ ਮਿਲ ਜਾਣੀ ਹੈ ਤੇ ਤੁਹਾਡੇ ਬੱਚਿਆਂ ਨੂੰ ਵੀ ਮੁਕਤ ਮਿਲ ਜਾਣੀ ਹੈ। ਨਹੀਂ ਤੇ ਜਿਹੜਾ ਖਿਲਾਰਾ ਤੁਸੀਂ ਪਾ ਲਿਆ ਮਾਇਆ ਦਾ, ਉਹੀ ਤੁਹਾਡੇ ਬੱਚੇ ਪਾਉਣਗੇ ਤੇ ਫਿਰ ਨਰਕਾਂ ਦੇ ਵਿੱਚ ਇਕੱਠੇ ਹੁੰਦੇ ਫਿਰਾਂਗੇ। ਇਸ ਕਰਕੇ ਗੁਰਮੁਖੋ ਨਾਮ ਜਪਿਆ ਕਰੋ, ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਿਆ ਕਰੋ। ਠਾਕੁਰ ਜਾਂ ਸਿਮਰਾਂ ਤੂੰ ਤਾਂ ਹੀ, ਜਿੱਥੇ ਪਾਤਸ਼ਾਹ ਜੀ ਤੁਹਾਨੂੰ ਯਾਦ ਕਰਦੇ ਹਾਂ, ਤੁਸੀਂ ਤੇ ਉੱਥੇ ਸਹਾਇਕ ਬਣ ਜਾਂਦੇ ਹੋ। ਸੋ ਇਸ ਕਰਕੇ ਪਿਆਰਿਓ ਨਾਮ ਜਪਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਮਿਹਰਾਂ ਕਰਨ, ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਬੇਅੰਤ ਉਹਨਾਂ ਤੇ ਕਿਰਪਾ ਕੀਤੀ। ਭੈਣ ਕਹਿੰਦੀ ਵੀ ਜੋ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਨੇ ਕੀਤਾ ਨਾ, ਉਹ ਕੋਈ ਨਹੀਂ ਸੀ ਕਰ ਸਕਦਾ। ਕਿਸੇ ਦੇ ਹੱਥ ਵੱਸ ਐਸੀ ਖੇਡ ਨਹੀਂ ਸੀ ਜੋ ਗੁਰੂ ਨਾਨਕ ਸਾਹਿਬ ਦੇ ਘਰਦਿਆਂ ਨੇ ਕੀਤੀ। ਸੋ ਭੈਣ ਦੱਸਦੀ ਆ ਕਿ ਮੇਰੇ ਬਾਪੂ ਜੀ ਆ, ਉਹ ਵੀ ਦਾਰੂ ਬੜੀ ਪੀਂਦੇ, ਮੇਰਾ ਭਰਾ ਉਹ ਵੀ ਬੜੀ ਦਾਰੂ ਪੀਂਦਾ, ਤੇ ਮੇਰੀ ਮਾਤਾ ਇਹਨਾਂ ਦੇ ਦੁੱਖੋਂ ਚੜ੍ਹਾਈ ਕਰ ਗਈ। ਅਸੀਂ ਹੁਣ ਤਿੰਨ ਹੀ ਜਾਣੇ ਆ ਤੇ ਮੇਰੀ ਵੀ ਵਿਆਹ ਦੀ ਉਮਰ ਹੋਈ ਹੈ, ਪਰ ਇਹਨਾਂ ਦੋਵਾਂ ਨੂੰ ਕਹਿੰਦੀ ਵੀ ਦਾਰੂ ਤੋਂ ਵਿਹਲ ਨਹੀਂ। ਸਾਡੀ ਜ਼ਮੀਨ ਵੀ ਸੀ, ਇਹਨਾਂ ਨੇ ਅੱਧਿਓਂ ਜ਼ਿਆਦਾ ਉਹ ਵੇਚ ਲਈ ਦਾਰੂ ਦੇ ਵਿੱਚ ਹੀ। ਕਹਿੰਦੇ ਪਹਿਲਾਂ ਬਿਲਕੁਲ ਠੀਕ ਸੀਗੇ, ਪਹਿਲਾਂ ਕੋਈ ਇਹੋ ਜਿਹਾ ਚੱਕਰ ਨਹੀਂ ਸੀ, ਨਾ ਬਾਪੂ ਦਾਰੂ ਪੀਂਦਾ ਸੀ ਨਾ ਭਰਾ ਹੀ ਪੀਂਦਾ। ਤੇ ਬਾਪੂ ਨੂੰ ਵੀ ਕੁਝ ਅੱਠ ਨੌ ਸਾਲ ਹੋ ਗਏ ਦਾਰੂ ਪੀਂਦੇ ਨੂੰ, ਤੇ ਭਰਾ ਵੀ ਪੰਜ ਕੁ ਸਾਲਾਂ ਤੋਂ ਲੱਗ ਪਿਆ ਸੀ। ਤੇ ਭੈਣ ਦੱਸਦੀ ਹੈ ਵੀ ਕਾਫੀ ਸਾਡੀ ਉਮਰ ਹੋ ਗਈ, ਮੈਂ ਅਠਾਈਆਂ ਸਾਲਾਂ ਦੀ ਹਾਂ, ਭਰਾ ਮੇਰੇ ਤੋਂ ਵੱਡਾ, ਉਹ ਵੀ ਕੁਆਰਾ। ਭੈਣ ਦੱਸਦੀ ਵੀ ਸਾਡੇ ਨਾ ਹੈ ਤਾਂ ਸ਼ਰੀਕੇ ਦੇ ਵਿੱਚੋਂ ਹੀ ਆ, ਤੇ ਉਹ ਸਾਡੇ ਕੋਲੋਂ ਸਾਡੀ ਜ਼ਮੀਨ ਮੰਗਦੇ ਸੀ ਵੀ ਤੁਸੀਂ ਇੱਥੋਂ ਸਾਨੂੰ ਦੇ ਦਿਓ, ਤੁਹਾਨੂੰ ਹੋਰੋਂ ਕਿਤੋਂ ਲੈ ਦਿੰਦੇ ਹਾਂ। ਉਹਨਾਂ ਨੇ ਨਾ ਆਪਣਾ ਖਾਲਸਾ ਜੀ ਫਾਰਮ ਬਣਾਇਆ, ਕੋਈ ਡੇਅਰੀ ਫਾਰਮ ਉਹਨਾਂ ਨੇ ਕਾਫੀ ਵੱਡਾ, ਤੇ ਉਹ ਕਹਿੰਦੇ ਸੀ ਵੀ ਇਹ ਨਾਲ ਲੱਗਦੀ ਜ਼ਮੀਨ ਤੁਸੀਂ ਸਾਨੂੰ ਦੇ ਦਿਓ, ਤੁਹਾਨੂੰ ਕਿਤੋਂ ਹੋਰੋਂ ਦੇ ਦਿੰਦੇ ਹਾਂ। ਤੇ ਜਿੱਥੋਂ ਉਹ ਦਿੰਦੇ ਸੀ ਉੱਥੇ ਕੋਈ ਪਾਣੀ ਦਾ ਪ੍ਰਬੰਧ ਹੀ ਨਹੀਂ ਸੀਗਾ। ਤੇ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਨਹੀਂ, ਅਸੀਂ ਨਹੀਂ ਦੇਣੀ ਜ਼ਮੀਨ, ਤੇ ਤੁਸੀਂ ਹੋਰ ਕਿਸੇ ਕੋਲ ਲੈ ਲਓ, ਅਸੀਂ ਨਹੀਂ ਵੇਚਣੀ। ਜਦੋਂ ਤੋਂ ਇਹ ਗੱਲ ਹੋਈ, ਸਾਡੇ ਮਾਤਾ ਜੀ ਮੈਨੂੰ ਦੱਸਦੇ ਹੁੰਦੇ ਸੀ ਕਿ ਪੁੱਤ ਉਦੋਂ ਉਹ ਜਿਹੜੀ ਉਹਨਾਂ ਦੀ ਮਾਤਾ ਸੀ, ਉਹਨਾਂ ਦਾ ਬਾਪੂ ਸੀ, ਉਹ ਸਾਰੇ ਹੀ ਜਿੱਦਾਂ ਨਾ ਸਿਆਣਿਆਂ ਕੋਲ ਜਾਂਦੇ ਸੀ, ਜਿਹੜੇ ਮੂਰਖਾਂ ਕੋਲ, ਤੇ ਉਹ ਉਹਨਾਂ ਕੋਲ ਕਈ ਟੂਣੇ ਟਮਾਣੇ, ਬਹੁਤ ਟੂਣੇ ਟਮਾਣੇ ਉਹ ਮਾਤਾ ਕਰਦੀ ਸੀ।
ਉਹਨਾਂ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਇਹ ਕਦੇ ਦਾਰੂ ਨਹੀਂ ਸੀ ਪੀਂਦਾ, ਇੱਕ ਦਿਨ ਰੱਜ ਕੇ ਆ ਗਿਆ। ਅਸੀਂ ਸਾਰੇ ਹੈਰਾਨ ਹੋਏ ਵੀ ਇਹ ਕੀ ਬਣ ਗਿਆ। ਉਦੋਂ ਭੈਣ ਦਾ ਸੀ, ਸਾਡਾ ਦਾਦਾ ਵੀ ਜੀਂਦਾ ਸੀ, ਦਾਦੀ ਵੀ ਜੀਂਦੀ ਸੀ। ਉਹ ਕਹਿੰਦੇ ਵੀ ਸਾਡੇ ਘਰੋਂ ਤਾਂ ਕੋਈ ਪੀਂਦਾ ਨਹੀਂ, ਇਹ ਤੂੰ ਕੀ ਕੀਤਾ? ਅਤੇ ਕਹਿੰਦੇ ਉਦੋਂ ਰਾਤ ਨੂੰ ਇਹ ਬੋਲਦਾ ਸੀਗਾ ਵੀ ਮਾਤਾ ਦੱਸਦੀ ਸਾਡੀ ਵੀ ਰਾਤ ਨੂੰ ਇਹ ਕਹਿੰਦਾ ਸੀ ਵੀ ਮੈਂ ਨਹੀਂ ਪੀਤੀ, ਮੈਨੂੰ ਤਾਂ ਬੜਿਆਂ ਜਾਣਿਆਂ ਫੜ ਕੇ ਪਿਆਈ ਆ। ਅਸੀਂ ਫਿਰ ਪਤਾ ਕੀਤਾ ਅਤੇ ਜਿੱਥੋਂ ਪੀ ਕੇ ਆਇਆ ਉਹ ਕਹਿੰਦਾ ਵੀ ਇਹ ਇਕੱਲਾ ਹੀ ਆਇਆ ਸੀ, ਇਹਦੇ ਨਾਲ ਕੋਈ ਬੰਦਾ ਹੀ ਨਹੀਂ ਸੀ। ਇਹ ਕਵੇ ਮੈਨੂੰ ਬੜੇ ਜਾਣਿਆਂ ਨੇ ਫੜ ਕੇ, ਜਿੱਦਾਂ ਨਾ ਕਿਸੇ ਨੇ ਕੁਝ ਕੀਤਾ ਹੀ ਹੋਵੇ। ਫਿਰ ਉਹ ਤੋਂ ਬਾਅਦ ਅੱਜ ਹੋਰ ਕੱਲ੍ਹ ਨੂੰ ਹੋਰ, ਇਹ ਜ਼ਿਆਦਾ ਪੀਣੀ ਸ਼ੁਰੂ ਹੋ ਗਿਆ। ਅਤੇ ਇਵੇਂ ਹੀ ਕਰਦਿਆਂ ਕਰਾਉਂਦਿਆਂ ਪਹਿਲਾਂ ਭਰਾ ਇਹਨਾਂ ਤੋਂ ਦੁਖੀ ਹੋਇਆ, ਫਿਰ ਭਰਾ ਵੀ ਲੱਗ ਪਿਆ। ਮਾਤਾ ਸਾਡੀ ਚੜ੍ਹਾਈ ਕਰ ਗਈ ਬਹੁਤ ਜ਼ਿਆਦਾ। ਭੈਣ ਕਹਿੰਦੀ ਵੀ ਸਾਡੇ ਘਰ 'ਚ ਦਿੱਕਤ ਆ ਗਈ, ਪੈਸਾ ਧੇਲਾ ਆਉਂਦਾ ਕੋਈ ਨਹੀਂ, ਕੰਮ ਇਹ ਕਰਦੇ ਕੋਈ ਨਹੀਂ, ਅਤੇ ਮੈਂ ਕੱਪੜਿਆਂ ਦੀ ਸਿਲਾਈ ਕਰਕੇ ਹੀ ਘਰ ਚਲਾਉਂਦੀ ਹਾਂ ਅਤੇ ਇਹ ਰੱਜੇ ਰਹਿੰਦੇ ਆ, ਗਾਲ ਮੰਦਾ ਕਰਦੇ ਆ ਬਹੁਤ ਜ਼ਿਆਦਾ। ਅਤੇ ਭੈਣ ਕਹਿੰਦੀ ਫਿਰ ਮਹਾਰਾਜ ਨੇ ਕੋਈ ਆਪ ਹੀ ਮੱਤ ਬੁੱਧ ਪਾਈ ਸੱਚੇ ਪਾਤਸ਼ਾਹ ਨੇ। ਅਤੇ ਭੈਣ ਕਹਿੰਦੇ ਸੁਣਦਿਆਂ ਸੁਣਦਿਆਂ ਨਾ ਇੱਕ ਦਿਨ ਫੋਨ ਦੇ ਉੱਤੇ ਮੈਂ ਸੁਣਦੀ ਸਾਂ ਕਥਾ, ਅਤੇ ਕਥਾ ਸੁਣਦਿਆਂ ਬਾਬਾ ਦੀਪ ਸਿੰਘ ਸਾਹਿਬ ਦੀ ਇੱਦਾਂ ਜਿੱਦਾਂ ਹੱਡ ਬੀਤੀ, ਉਹ ਵਾਹਿਗੁਰੂ ਜਾਣੇ ਦਾਸ ਦੇ ਚੈਨਲ ਦੀ ਆ। ਭੈਣ ਕਹਿੰਦੀ ਵੀ ਮੈਨੂੰ ਨਹੀਂ ਉਦੋਂ ਚੇਤਾ, ਅਤੇ ਕਹਿੰਦੇ ਵੀ ਉਹ ਸਾਹਮਣੇ ਆ ਗਈ ਅਤੇ ਮੈਂ ਸੁਣੀ ਉਹ, ਅਤੇ ਉਹਦੇ ਵਿੱਚ ਲਿਖਿਆ ਸੀ ਵੀ ਨਸ਼ੇ ਨਸ਼ਿਆਂ ਤੋਂ ਕਿਸੇ ਨੂੰ ਮੁਕਤ ਕਰਾਇਆ, ਸ਼ਾਇਦ ਉਹ ਦਾਸ ਦੀ ਹੋਵੇ ਜਾਂ ਪਤਾ ਨਹੀਂ ਕਿਹਦੀ ਸੀ, ਅਤੇ ਕਿਉਂਕਿ ਬਹੁਤ ਸਾਰੀ ਸੰਗਤ ਹੋਰ ਵੀ ਪਾਉਂਦੀ ਹੈ। ਅਤੇ ਉਹ ਖਾਲਸਾ ਜੀ ਭੈਣ ਕਹਿੰਦੀ ਵੀ ਮੈਂ ਉਹ ਸੁਣ ਕੇ ਅਤੇ ਮੈਂ ਸੋਚਿਆ ਵੀ ਕਿਉਂ ਨਾ ਮਹਾਰਾਜ ਦੇ ਚਰਨ ਪਰਸਾਂ, ਭਲਾ ਹੀ ਹੋ ਜਾਏਗਾ। ਅਤੇ ਭੈਣ ਕਹਿੰਦੀ ਫਿਰ ਮੈਂ ਨਾ ਇੱਕ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ ਹਾਂ, ਬਾਬਾ ਨੋਹ ਸਿੰਘ ਸਾਹਿਬ ਦੇ ਘਰ ਗਈ ਹਾਂ ਇੱਕੋ ਵਾਰ, ਉੱਥੇ ਅਰਦਾਸ ਕਰਕੇ ਆਈ ਹਾਂ ਕਿ ਮਹਾਰਾਜ ਮੈਂ ਘਰ ਹੀ ਕਰ ਸਕਦੀ ਹਾਂ, ਮੈਂ ਆ ਨਹੀਂ ਸਕਦੀ। ਅਤੇ ਭੈਣ ਕਹਿੰਦੀ ਫਿਰ ਮੈਂ ਘਰੇ ਨਾ ਬਾਣੀ ਪੜ੍ਹਨੀ ਸ਼ੁਰੂ ਕੀਤੀ, ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਲਾ ਕੇ ਨਾ, ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਰੱਖ ਕੇ, ਮਹਾਰਾਜ ਦਾ ਸਰੂਪ ਰੱਖ ਕੇ ਮੈਂ ਜੋਤ ਲਾਉਣੀ ਉੱਥੇ ਬੈਠ ਕੇ। ਫਿਰ ਮੈਂ ਕਹਿੰਦੀ ਛੋਟੇ ਜਿਹੇ ਦੀਵੇ ਦੇ ਵਿੱਚ ਘਿਓ ਪਾ ਕੇ ਜੋਤ ਜਗਾ ਲੈਣੀ ਅਤੇ ਬਾਣੀ ਪੜ੍ਹਨੀ ਸ਼ੁਰੂ ਕਰਤੀ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਵੀ ਚੌਂਕੜਾ ਵੀ ਮੇਰਾ ਪਹਿਲਾਂ ਪਹਿਲਾਂ ਮੇਰਾ ਚਿੱਤ ਨਾ ਕਰੇ ਬਾਣੀ ਪੜ੍ਹਨ ਨੂੰ, ਚਿੱਤ ਲੱਗੇ ਹੀ ਨਾ, ਮੇਰਾ ਜੀਅ ਕਰੇ ਉੱਠ ਪਵਾਂ, ਬਹੁਤ ਮਨ ਨੂੰ ਕਾਹਲੀ ਪਵੇ, ਜਿੱਦਾਂ ਕੋਈ ਕਹਿੰਦਾ ਵੀ ਬਾਣੀ ਪੜ੍ਹੇ ਨਾ ਇਹ। ਕਈ ਘਰਾਂ 'ਚ ਇੱਦਾਂ ਹੀ ਹੁੰਦਾ ਖਾਲਸਾ ਜੀ, ਜਿਨ੍ਹਾਂ ਨੇ ਕਿ ਕਿਸੇ ਦੇ ਘਰੇ ਕੋਈ ਕੀਤਾ ਕੂਤਾ ਹੁੰਦਾ ਨਾ, ਉਹ ਉਹ ਇਹੋ ਜਿਹਾ ਪ੍ਰਭਾਵ ਘਰ ਵਿੱਚ ਮਾੜਾ ਹੁੰਦਾ ਵੀ ਉਹ ਬਾਣੀ ਪੜ੍ਹਨ ਨਹੀਂ ਦਿੰਦਾ। ਪਰ ਉਹ ਭੈਣ ਕਹਿੰਦੀ ਆ ਵੀ ਮੈਂ ਹਿੰਮਤ ਰੱਖ ਕੇ ਨਾ ਉਹ ਪੜ੍ਹਦੀ ਰਹੀ। ਜਦੋਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ, ਭੈਣ ਕਹਿੰਦੀ ਵੀ ਮੈਨੂੰ ਤਿੰਨ ਕਿ ਚਾਰ ਮਹੀਨੇ ਹੋ ਗਏ ਸੀ ਲਗਾਤਾਰ ਬਾਣੀ ਪੜ੍ਹਦਿਆਂ। ਅੰਮ੍ਰਿਤ ਵੇਲੇ ਮੈਂ ਉੱਠਣ ਲੱਗ ਪਈ ਟਾਈਮ ਨਾਲ, ਪਹਿਲਾਂ ਵੀ ਟਾਈਮ ਨਾਲ ਹੀ ਉੱਠਦੀ ਸਾਂ, ਟਾਈਮ ਨਾਲ ਉੱਠ ਕੇ ਇਸ਼ਨਾਨ ਕਰਕੇ ਉਦੋਂ ਵੀ ਬਾਣੀ ਪੜ੍ਹਨੀ। ਦੁਪਹਿਰ ਨੂੰ ਮੈਂ ਦੋ ਘੰਟੇ, ਦੋ ਤਿੰਨ ਘੰਟੇ ਲਗਾਤਾਰ ਬਾਣੀ ਪੜ੍ਹਨੀ ਇੱਕੋ ਚੌਂਕੜੇ। ਇੱਦਾਂ ਕਰਦਿਆਂ ਕਰਦਿਆਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚਾਰ ਕੁ ਮਹੀਨੇ ਬੀਤੇ ਅਤੇ ਚਾਰ ਮਹੀਨੇ ਹੋਏ ਅਤੇ ਮੇਰਾ ਭਰਾ ਜਿਹੜਾ ਨਾ ਉਹਨੇ ਕਦੇ ਨਾਗਾ ਨਹੀਂ ਸੀ ਪਾਇਆ, ਪਰ ਚਾਰ ਮਹੀਨੇ ਇੱਦਾਂ ਸ਼ਹੀਦਾਂ ਦਾ ਨਾਂ ਜਪਣਾ। ਇਹਨਾਂ ਨੇ ਰਾਤ ਨੂੰ ਜਦੋਂ ਮੈਂ ਇਹਨਾਂ ਨੂੰ ਕੋਈ ਜਲ ਛਕਣ ਨੂੰ ਦੇਣਾ, ਉਹ 'ਚ ਵੀ ਮੈਂ ਮਾ ਨਾਮ ਪੜ੍ਹ ਕੇ ਉਹੀ ਜਲ ਪਾ ਕੇ ਦੇਣਾ। ਪ੍ਰਸ਼ਾਦਿਆਂ ਵਿੱਚ ਪ੍ਰਸ਼ਾਦੇ ਜਦੋਂ ਦੇਣੇ ਅਤੇ ਸਬਜ਼ੀ ਜਿਹੜੀ ਬਣਾਉਣੀ ਉਹ ਵੀ ਮਹਾਰਾਜ ਦੇ ਜਿੱਦਾਂ ਜਲ ਉਹ 'ਚ ਥੋੜ੍ਹਾ ਜਿਹਾ ਪਾ ਲੈਣਾ। ਕਹਿੰਦੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚਾਰ ਕੁ ਮਹੀਨੇ ਬਾਅਦ ਨਾ, ਚਾਰ ਸਾਢੇ ਚਾਰ ਮਹੀਨਿਆਂ ਬਾਅਦ ਮੇਰਾ ਭਰਾ ਜਿਹੜਾ ਇੱਕ ਦਿਨ ਪਹਿਲੀ ਦੇ ਉਹ ਸ਼ਾਮ ਸੀ ਵੀ ਜਿੱਦਣ ਉਹ ਸੋਫੀ ਆਇਆ, ਸੋਫੀ ਆਇਆ, ਮੇਰੇ ਨਾਲ ਉਹਨੇ ਕੰਮ ਕਾਜ ਕਰਾਇਆ, ਰੋਟੀ ਉਹਨੇ ਡੈਡੀ ਨੂੰ ਫੜਾਈ ਅਤੇ ਬੜੀਆਂ ਉਹਨੇ ਵਧੀਆ ਗੱਲਾਂ ਕੀਤੀਆਂ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਨੂੰ ਕਹਿੰਦਾ ਵੀ ਕੋਈ ਨਹੀਂ ਭੈਣੇ, ਤੂੰ ਫਿਕਰ ਨਾ ਕਰ, ਮੈਂ ਕੰਮ ਕਾਜ ਕਰਿਆ ਕਰੂੰ। ਅੱਗੇ ਉਹ ਅਵਾਰਾ ਫਿਰ ਕੇ ਆ ਜਾਂਦਾ ਸੀ, ਕੰਮ ਕਰਦਾ ਸੀ ਪਰ ਸਾਰੇ ਖਾ ਕੇ ਆ ਜਾਂਦਾ ਸੀ। ਉਹ ਤੋਂ ਅਗਲੇ ਦਿਨ ਭੈਣ ਕਹਿੰਦੀ ਵੀ ਆਇਆ ਤੇ ਬੜਾ ਦੁਖੀ ਜਿਹਾ, ਅਤੇ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ? ਕਹਿੰਦਾ ਵੀ ਮੈਂ ਤੇ ਮੈਨੂੰ ਤਾਂ ਇੱਦਾਂ ਲੱਗਣ ਲੱਗ ਪਿਆ ਮੇਰੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਮੈਂ ਤਾਂ ਦਾਰੂ ਪੀ ਪੀ ਜ਼ਿੰਦਗੀ ਖਰਾਬ ਕਰ ਲਈ। ਇੱਦਾਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਇੱਕ ਦਿਨ ਐਸਾ ਆਇਆ ਜਦੋਂ ਸੋਫੀ ਆਇਆ, ਉਹ ਤੋਂ ਬਾਅਦ ਉਹਨੇ ਪੀਤੀ ਨਹੀਂ। ਅਤੇ ਭੈਣ ਕਹਿੰਦੀ ਕੰਮ ਕਰਨ ਲੱਗ ਪਿਆ, ਪੈਸੇ ਲਿਆਉਣ ਲੱਗ ਪਿਆ, ਪਰ ਸਾਡਾ ਬਾਪੂ ਨਹੀਂ ਸੀ ਹਟਿਆ। ਕਹਿੰਦੇ ਜਦੋਂ ਅਸੀਂ ਦੋਵੇਂ ਭੈਣ ਭਰਾ, ਮੈਂ ਵੀ ਕਮਾਈ ਕਰਦੀ ਸਾਂ, ਘਰੇ ਕੱਪੜੇ ਸੀਂਦੀ ਸਾਂ ਅਤੇ ਉਹ ਵੀ ਕੰਮ ਕਰਨ ਲੱਗ ਪਿਆ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਗਈ। ਭੈਣ ਕਹਿੰਦੇ ਅਜੇ ਨਾ ਤਿੰਨ ਕੁ ਮਹੀਨੇ ਹੋਰ ਹੋਏ ਹੋਣਗੇ ਵੀ ਮਤਲਬ ਛੱਡ ਗਿਆ ਸੀ ਦਾਰੂ, ਤਿੰਨਾਂ ਤਿੰਨ ਮਹੀਨੇ ਨਹੀਂ ਹੋਏ, ਤਿੰਨ ਮਹੀਨੇ ਹੋ ਗਏ ਸੀ ਦਾਰੂ ਛੱਡ ਗਿਆ, ਸਿਹਤ ਵੀ ਬਣਨੀ ਸ਼ੁਰੂ ਹੋ ਗਈ। ਤਿੰਨਾਂ ਮਹੀਨਿਆਂ ਬਾਅਦ ਉਹ ਰਿਸ਼ਤਾ ਆ ਗਿਆ। ਉਹ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਗਰੀਬ ਘਰ ਦੀ ਧੀ ਸੀ, ਚਲੋ ਉਹ ਸਾਡੇ ਘਰ ਆ ਗਈ ਅਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਵਿਆਹ ਹੋਇਆ, ਅਸੀਂ ਚੁੰਨੀ ਚੜਾਵਾ ਕੀਤਾ, ਇੰਨੇ ਜੋਗੇ ਤਾਂ ਹੈ ਨਹੀਂ ਸੀਗੇ। ਜਦੋਂ ਉਹ ਘਰੇ ਆਈ, ਉਹਦੇ ਵੀ ਐਸੇ ਕਰਮ ਸੀ, ਉਹ ਵੀ ਬਾਣੀ ਪੜ੍ਹਦੀ ਸੀ। ਉਹ ਅਤੇ ਉਹਦੀ ਅਤੇ ਮੇਰੀ, ਅਸੀਂ ਦੋਵੇਂ ਨਨਾਣ ਭਰਜਾਈ ਦੀ ਕਹਿੰਦੀ ਬਿਰਤੀ ਰਲ ਗਈ, ਮੈਂ ਵੀ ਬਾਣੀ ਪੜ੍ਹਦੀ ਸਾਂ, ਉਹ ਵੀ ਪੜ੍ਹਦੀ ਸੀ, ਕੱਪੜੇ ਉਹ ਵੀ ਸੀਂਦੀ ਸੀ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਅਸੀਂ ਦੋਵੇਂ ਜਣੀਆਂ ਰਲ ਕੇ ਬਾਣੀ ਪੜ੍ਹਨ ਲੱਗ ਪਈਆਂ। ਫਿਰ ਕਹਿੰਦੇ ਅਸੀਂ ਸਾਨੂੰ ਸਾਡਾ ਭਰਾ ਲੈ ਕੇ ਜਾਣ ਲੱਗ ਪਿਆ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਬਾਬਾ ਨੌਧ ਸਿੰਘ ਸਾਹਿਬ ਦੇ ਦਰਬਾਰ ਸਾਹਿਬ, ਇੱਦਾਂ ਅਸੀਂ ਦਰਸ਼ਨ ਮੇਲੇ ਕਰਨ ਜਾਣ ਲੱਗ ਪਈਆਂ। ਇੱਕ ਦਿਨ ਅਸੀਂ ਐਤਵਾਰ ਇਕੱਠੇ ਗਏ। ਉਹ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੀ ਏਡੀ ਕਿਰਪਾ ਹੋਈ, ਭਰਾ ਦੇ ਹਿਰਦੇ ਵਿੱਚ ਕੀ ਮਹਾਰਾਜ ਨੇ ਮਿਹਰ ਪਾਈ, ਇੱਕ ਦਿਨ ਹੀ ਸੋਫੀ ਆਇਆ ਸ਼ਾਮਾਂ ਨੂੰ ਅਤੇ ਉਸ ਤੋਂ ਬਾਅਦ ਉਹਨੇ ਦਾਰੂ ਨੂੰ ਫੜਿਆ ਹੀ ਨਹੀਂ। ਅਤੇ ਮਹਾਰਾਜ ਦੀ ਏਡੀ ਹੁਣ ਕਿਰਪਾ, ਭੈਣ ਦੱਸਦੀ ਆ ਕਿ ਏਡੀ ਸ਼ਹੀਦਾਂ ਨੇ ਦਇਆ ਵਰਤਾਈ ਆ ਕਿ ਮੇਰਾ ਬਾਪੂ ਅਜੇ ਪੀਂਦਾ ਦਾਰੂ, ਪਰ ਰੋਜ਼ ਨਹੀਂ ਪੀਂਦਾ, ਚੌਥੇ ਪੰਜਵੇਂ ਦਿਨ ਪੀ ਕੇ ਆਉਂਦਾ ਅਤੇ ਆ ਕੇ ਸੌਂ ਜਾਂਦਾ। ਪਹਿਲਾਂ ਬਹੁਤ ਬਕਵਾਸ ਕਰਦਾ ਸੀ। ਅਤੇ ਮਹਾਰਾਜ ਨੇ ਏਡੀ ਸਾਡੀ ਸਾਡੇ 'ਤੇ ਕਿਰਪਾ ਕੀਤੀ ਆ, ਭਰਾ ਵੀ ਖੁਸ਼, ਭਰਜਾਈ ਵੀ ਖੁਸ਼, ਮੈਂ ਵੀ ਖੁਸ਼। ਅਤੇ ਭੈਣ ਕਹਿੰਦੀ ਹੁਣ ਮੈਂ ਅਰਦਾਸਾਂ ਕਰਦੀ ਹਾਂ ਅਤੇ ਵੀਰ ਜੀ ਮੇਰਾ ਤੁਸੀਂ ਨਾ ਮੇਰੀ ਸ਼ਹੀਦੀ ਦੇਗ ਕਰਾਇਓ। ਅਤੇ ਖਾਲਸਾ ਜੀ ਦੋ ਕੁ ਮਹੀਨੇ ਪਹਿਲਾਂ ਜਦੋਂ ਮੇਰਾ ਫੋਨ ਟੁੱਟਾ ਸੀ ਨਾ, ਉਦੋਂ ਕੁ ਭੈਣ ਦੀ ਸਾਡੀ ਇਹ ਆਈ ਸੀਗੀ ਅਰਦਾਸ ਕਰਾਉਣ ਵਾਸਤੇ, ਅਤੇ ਉਹਨਾਂ ਨੇ ਕਿਹਾ ਸੀ ਵੀ ਸ਼ਹੀਦੀ ਦੇਗ ਕਰਾਇਓ, ਅਤੇ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਸ਼ਹੀਦੀ ਦੇਗ ਦੀ ਰਸਤ ਦਿੱਤੀ ਸੀ ਉਹਨਾਂ ਦੀ, ਅਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ। ਹੁਣ ਭੈਣ ਕਹਿੰਦੀ ਮੇਰਾ ਰਿਸ਼ਤਾ ਹੋਇਆ ਹੋਇਆ ਅਤੇ ਇਸੇ ਸਾਲ ਸ਼ਾਇਦ ਕਹਿੰਦੇ ਫਰਵਰੀ ਵਿੱਚ ਲਾਸਟ ਵਿੱਚ ਜਾਂ ਮਾਰਚ ਵਿੱਚ ਉਹਨਾਂ ਦਾ ਵਿਆਹ ਹੈ। ਅਤੇ ਉਹ ਪਰਿਵਾਰ ਉਹ ਵੀ ਸਾਰਾ ਗੁਰਸਿੱਖ ਹੈ, ਬਾਹਰੋਂ ਆ ਮੁੰਡਾ, ਅਤੇ ਸੋਹਣਾ ਰਿਸ਼ਤਾ ਹੋ ਗਿਆ। ਉਹ ਵੀ ਕਹਿੰਦੇ ਸਾਡੇ ਪਰਿਵਾਰ ਵਿੱਚੋਂ ਕਿਸੇ ਨੇ ਕਰਵਾਇਆ। ਅਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਭੈਣ ਕਹਿੰਦੀ ਮੈਂ ਜਿਹੜੀ ਬਾਣੀ ਮਹਾਰਾਜ ਨੇ ਮੈਨੂੰ ਜੋੜਿਆ ਬਾਣੀ ਪੜ੍ਹਨ, ਮੈਨੂੰ ਜੋ ਮਿਲਿਆ ਇਹ ਬਾਣੀ ਤੋਂ ਮਿਲਿਆ, ਜੋ ਮਿਲਿਆ ਸ਼ਹੀਦਾਂ ਦੇ ਦਰੋਂ ਮਿਲਿਆ। ਵੇਖੋ ਖਾਲਸਾ ਜੀ, ਨਹੀਂ ਤੇ ਸ਼ਰਾਬੀ ਕਿੱਥੋਂ ਸ਼ਰਾਬ ਛੱਡਦੇ ਆ, ਅਤੇ ਪਰ ਮਹਾਰਾਜ ਦੀ ਕਹਿੰਦੇ ਕਿਰਪਾ ਵਰਤੀ, ਹੁਣ ਮੈਨੂੰ ਫਿਕਰ ਕੋਈ ਨਹੀਂ, ਕਿਉਂਕਿ ਪਿੱਛੋਂ ਭਰਜਾਈ ਵੀ ਜਿਹੜੀ ਬਾਣੀ ਪੜ੍ਹਨ ਵਾਲੀ ਹੈ, ਅਤੇ ਜੇ ਸਾਡੇ ਘਰ ਵਿੱਚ ਕਹਿੰਦੀ ਬਾਣੀ ਪੜ੍ਹੀ ਜਾਊਗੀ ਤਾਂ ਸਾਡੇ ਘਰ ਵਿੱਚ ਸੁੱਖ ਰਹੂਗਾ।
ਇਸੇ ਕਰਕੇ ਗੁਰਮੁਖੋ ਕਹਿੰਦੇ ਆ, ਬਾਣੀ ਨੂੰ ਨਾ ਵਿਸਾਰੋ, ਨਾਮ ਨੂੰ ਨਾ ਵਿਸਾਰੋ। ਜਿਨ੍ਹਾਂ ਘਰਾਂ ਵਿੱਚ ਬਾਣੀ ਪੜ੍ਹੀ ਜਾਂਦੀ ਆ, ਉਹਨਾਂ ਘਰਾਂ ਵਿੱਚ ਮਾੜੀਆਂ ਬਿਰਤੀਆਂ ਨਹੀਂ ਆਉਂਦੀਆਂ, ਉਹਨਾਂ ਘਰਾਂ ਦੇ ਵਿੱਚ ਮਾੜੀਆਂ ਸ਼ਕਤੀਆਂ ਨਹੀਂ ਆਉਂਦੀਆਂ। ਇਸ ਕਰਕੇ ਮਹਾਰਾਜ ਦੀ ਬਾਣੀ ਨਾਲ ਜੁੜੀਏ, ਸਤਿਗੁਰਾਂ ਦੇ ਚਰਨਾਂ ਨਾਲ ਜੁੜੀਏ। ਸਤਿਗੁਰਾਂ ਦੇ ਚਰਨਾਂ ਵਿੱਚੋਂ ਹੀ ਸੁੱਖ ਪ੍ਰਾਪਤ ਹੋਣਾ, ਉਵੇਂ ਸੁੱਖ ਨਹੀਂ ਜੇ ਲੱਭਣਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਹੱਡ ਬੀਤੀ ਸੀ, ਇਹਦੇ ਵਿੱਚੋਂ ਆਪਾਂ ਸਿੱਖੀਏ ਜੋ ਸਿੱਖਣ ਨੂੰ ਮਿਲਦਾ ਕਿ ਭਾਈ ਨਾਮ ਬਾਣੀ ਐਸਾ ਪ੍ਰਤਾਪ ਹੈ ਵੀ ਸਾਡੇ ਸਾਰੇ ਘਰ ਨੂੰ ਸੁਧਾਰ ਸਕਦੀ। ਜੇ ਸਾਰੇ ਘਰ ਦੇ ਬਾਣੀ ਨਹੀਂ ਪੜ੍ਹ ਸਕਦੇ, ਵਿੱਚੋਂ ਇੱਕ ਜਣਾ ਹੀ ਲੱਗ ਪਓ, ਆਪਣੇ ਆਪ ਜੁੜ ਜਾਣਾ ਉਹਨਾਂ ਨੇ ਵੀ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।